ਪਾਰਲੀਮੈਂਟ ਤੋਂ ਐਕਸਟਰਨਲ ਮਿਨਿਸਟਰੀ ਅਫੇਅਰਸ ਨਾਲ ਕੋਈ ਗੱਲਬਾਤ ਚਲਾਈ ਹੈ? ਕਿਉਂਕਿ ਜਿਸ ਤਰੀਕੇ ਨਾਲ
ਮੈਂ ਨਾ ਜੀ ਹੋਮ ਜਿਹੜਾ ਡਿਪਾਰਟਮੈਂਟ ਹੈ, ਉਹਦੀ ਸਟੈਂਡਿੰਗ ਕਮੇਟੀ ਦਾ ਮੈਂਬਰ ਵੀ ਹਾਂ। ਉੱਥੇ ਐਕਸਟਰਨਲ ਅਫੇਅਰ ਮਿਨਿਸਟਰ ਸੈਕਟਰੀ ਵੀ ਬੁਲਾਇਆ, ਉਹਦੇ ਨਾਲ ਵੀ ਗੱਲ ਕੀਤੀ। ਈਵਨ ਜਿਹੜਾ ਸਟੇਟ ਐਕਸਟਰਨਲ ਅਫੇਅਰ ਮਿਨਿਸਟਰ ਹੈ ਅਸਾਮ ਤੋਂ, ਮੈਂ ਉਹਦੇ ਨਾਲ ਵੀ ਗੱਲ ਕੀਤੀ। ਐਕਸਟਰਨਲ ਅਫੇਅਰ ਮਿਨਿਸਟਰ ਨੂੰ ਚਿੱਠੀ ਵੀ ਲਿਖੀ ਔਰ ਇਹ ਲੋਕ ਵਾਰ-ਵਾਰ ਵਾਰਤਾਲਾਪ ਕਰਦੇ ਰਹੇ, ਲੇਕਿਨ ਕੋਈ ਸਰਕਾਰ ਤੇ ਇਸ ਗੱਲ ਦੀ ਜੂੰ ਨਹੀਂ ਸਰਕੀ। ਔਰ ਮੈਂ AICC ਦੇ ਵਿੱਚ ਇਹਨਾਂ ਪਰਿਵਾਰਾਂ ਨੂੰ, ਹੋਰ ਜਿਹੜੇ ਪਰਿਵਾਰ ਵੀ ਹੈ, ਚਾਹੇ ਕੋਈ ਉੱਤਰ ਪ੍ਰਦੇਸ਼ ਦਾ, ਗੁਜਰਾਤ ਦਾ, ਲੈ ਕੇ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਲੇਕਿਨ ਸਰਕਾਰ ਵੱਲੋਂ, ਨਾ ਤਾਂ ਪੰਜਾਬ ਦੀ ਸਰਕਾਰ ਵੱਲੋਂ ਤੇ ਨਾ ਹਿੰਦੁਸਤਾਨ ਦੀ ਸਰਕਾਰ ਵੱਲੋਂ ਕਿਸੇ ਪ੍ਰਕਾਰ ਦਾ ਸਹਿਯੋਗ ਇਹਨਾਂ ਦਾ ਨਹੀਂ ਕੀਤਾ ਗਿਆ। ਸੋ ਕਾਂਗਰਸ ਪਾਰਟੀ ਇਹੋ ਜਿਹੇ ਲੋਕਾਂ ਦੇ ਨਾਲ ਖੜੀ ਹੈ ਤੇ ਖੜੀ ਰਹੇਗੀ। ਓਕੇ ਸਾਥੀਓ, ਮੇਰੇ ਨਾਲ ਜਗਦੀਪ ਸਿੰਘ ਹੈ। ਇਹ ਉਹ ਵਿਅਕਤੀ ਹੈ ਜਿਹਦਾ ਭਰਾ ਰਸ਼ੀਆ ਦੇ ਵਿੱਚ, ਰਸ਼ੀਆ ਦੀ ਸਰਕਾਰ ਨੇ ਉਹਨੂੰ, ਉਹ ਜਾਣਾ ਚਾਹੁੰਦਾ ਸੀ ਕੰਮ ਦੀ ਤਲਾਸ਼ ਦੇ ਵਿੱਚ ਮਲੇਸ਼ੀਆ, ਸਿੰਗਾਪੁਰ, ਤੇ ਲੇਕਿਨ ਉਹਨੂੰ ਰਸ਼ੀਆ ਲੈ ਗਏ ਏਜੰਟ ਜਿਹੜੇ ਸੀਗੇ, ਤੇ ਉਸ ਤੋਂ ਬਾਅਦ ਉੱਥੇ ਰੱਖਿਆ ਤੇ ਰਸ਼ੀਆ ਦੀ ਸਰਕਾਰ ਨੇ ਉਹਨੂੰ ਫੌਜ 'ਚ ਭਰਤੀ ਕਰ ਲਿਆ। ਇਸ ਤਰ੍ਹਾਂ ਦੇ 126 ਲੋਕ ਗਏ ਸੀ। ਧੱਕੇ ਨਾਲ ਫੌਜ 'ਚ ਭਰਤੀ ਕਰ ਲਿਆ ਤੇ ਬੈਚ ਨੰਬਰ ਦੇ ਕੇ, ਉਹਨੂੰ ਗੰਨ ਫੜਾ ਕੇ 15 ਦਿਨਾਂ ਦੀ ਟ੍ਰੇਨਿੰਗ ਤੇ ਲੜਾਈ ਦੇ ਵਾਸਤੇ ਯੂਕਰੇਨ ਵਾਲਿਆਂ ਨੂੰ ਭੇਜਤਾ। ਕੁਝ ਲੋਕ ਉਹਨਾਂ ਚੋਂ ਮਰ ਗਏ, ਕੁਝ ਲੋਕ ਫੱਟੜ ਹੋ ਕੇ ਵਾਪਸ ਆ ਗਏ। ਵੀ ਇਹ ਕਿੱਡੀ ਵੱਡੀ ਨਾਕਾਮੀ ਹੈ ਹਿੰਦੁਸਤਾਨ ਦੀ ਸਰਕਾਰ ਦੀ ਕਿ ਪੰਜਾਬ ਦੇ ਨੌਜਵਾਨ ਸਾਥੀਆਂ ਨੂੰ ਜਾਂ ਦੇਸ਼ ਦੇ ਨੌਜਵਾਨ ਸਾਥੀਆਂ ਨੂੰ ਇਸ ਤਰ੍ਹਾਂ ਜਿਹੜੇ ਕੰਮ ਦੀ ਤਲਾਸ਼ ਦੇ ਵਿੱਚ, ਬੇਰੋਜ਼ਗਾਰੀ ਹੈਗੀ ਹੈ ਹਿੰਦੁਸਤਾਨ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ, ਜਿਹੜੇ ਜਾ ਰਹੇ ਹੈ ਵਿਦੇਸ਼ਾਂ 'ਚ ਤੇ ਉਹਨਾਂ ਨੂੰ ਏਜੰਟ ਗੁੰਮਰਾਹ ਕਰਕੇ ਤੇ ਫਿਰ ਰਸ਼ੀਆ ਦੀ ਗਵਰਨਮੈਂਟ ਨੇ ਉਹਨਾਂ ਨੂੰ ਫੌਜ 'ਚ ਭਰਤੀ ਕਰ ਲਿਆ। ਇਹ ਸਰਾਸਰ ਬਹੁਤ ਵੱਡੀ ਜ਼ਿਆਦਤੀ ਹੈ, ਧੱਕਾ ਹੈ। ਲੇਕਿਨ ਸਾਡੇ ਹਿੰਦੁਸਤਾਨ ਦੀ ਗਵਰਨਮੈਂਟ ਤੇ ਬੀਜੇਪੀ ਦੀ ਇਸ ਗੱਲ ਦੀ ਜੂੰ ਨਹੀਂ ਸਰਕੀ। ਮੈਂ ਦਿੱਲੀ ਦੇ ਅੰਦਰ ਵੀ ਪ੍ਰੈਸ ਕਾਨਫਰੰਸ ਕੀਤੀ ਤੇ ਫਿਰ ਉਸ ਤੋਂ ਬਾਅਦ ਸਮੇਂ-ਸਮੇਂ ਸਿਰ ਐਕਸਟਰਨਲ ਅਫੇਅਰ ਮਿਨਿਸਟਰੀ ਨਾਲ ਮੁੱਦਾ ਵੀ ਚੱਕਿਆ। ਕਈ ਹੋਰ ਲੋਕਾਂ ਨੇ ਵੀ ਇਹਦੇ ਬਾਰੇ ਕੋਈ ਪ੍ਰੈਸ ਕਾਨਫਰੰਸ ਕੀਤੀ ਹੋਣੀ। ਇਹ ਨੌਜਵਾਨ ਜਲੰਧਰ ਦਾ ਹੈ। ਇਹਦਾ ਭਰਾ ਮਨਦੀਪ ਸਿੰਘ ਜਿਹੜਾ ਹਜੇ ਵੀ ਉੱਥੇ ਹੈ, ਇਹ ਉਹਨੂੰ ਤਲਾਸ਼ ਕਰਨ ਵਾਸਤੇ ਉੱਥੇ ਗਿਆ ਲੇਕਿਨ ਆਪਦੇ ਪੈਸੇ ਤੇ ਜਦੋਂ ਜਾ ਕੇ ਉੱਥੋਂ ਦੀ ਐਮਬੈਸੀ ਨੂੰ ਮਿਲਿਆ ਹਿੰਦੁਸਤਾਨ ਦੀ ਨੂੰ, ਉਹਨਾਂ ਨੇ ਕਿਹਾ ਸਾਨੂੰ ਇਸ ਜਗ੍ਹਾ ਬਾਰੇ ਪਤਾ ਨਹੀਂ ਇਹ ਕਿੱਥੇ ਹੈ, ਤੇ ਕੋਈ ਉਹਨਾਂ ਨੇ ਮਿਲ ਕੇ ਇਹਨਾਂ ਦਾ ਨਾਲ ਇਹਨਾਂ ਦਾ ਸਹਿਯੋਗ ਨਹੀਂ ਕੀਤਾ। ਹੁਣ ਇਹ ਫੇਰ ਵਿਚਾਰਾ ਵੀਜ਼ਾ ਲਵਾ ਕੇ ਤੇ ਦੁਬਾਰੇ ਆਪਣੇ ਭਰਾ ਦੀ ਤਲਾਸ਼ 'ਚ, ਭਰਾ ਹੋਵੇ ਤਾਂ ਇਹੋ ਜਿਹਾ ਹੋਵੇ, ਮੈਂ ਸਲਾਮ ਕਰਦਾ ਇਸ ਨੌਜਵਾਨ ਸਾਥੀ ਨੂੰ, ਆਪਦੇ ਭਰਾ ਦੀ ਤਲਾਸ਼ 'ਚ ਫੇਰ ਜਿੱਥੇ ਸਰਕਾਰਾਂ ਫੇਲ ਹੋ ਗਈਆਂ, ਪੰਜਾਬ ਦੀ ਸਰਕਾਰ ਫੇਲ ਹੋ ਗਈ, ਹਿੰਦੁਸਤਾਨ ਦੀ ਸਰਕਾਰ ਫੇਲ ਹੋ ਗਈ, ਫੇਰ ਆਪਦੇ ਭਰਾ ਦੀ ਤਲਾਸ਼ ਵਿੱਚ ਇਹ ਤੇ ਇਹਦਾ ਪਿਤਾ, ਤੁਹਾਡੇ ਪਿਤਾ ਵੀ ਇਹ ਜਾ ਰਹੇ ਆ ਦੁਬਾਰੇ। ਹੁਣ ਭਰਾ ਤਾਂ ਕੀ ਲਿਆਉਣਾ ਸੀਗਾ ਸਰਕਾਰ ਨੇ, ਇਹ ਹੁਣ ਟਿਕਟ ਮੰਗਦਾ ਫਿਰਦਾ, ਇਹ ਕੋਈ ਟਿਕਟ ਹੈ ਨਹੀਂ ਹੈ ਜਾਣ ਨੂੰ ਰਸ਼ੀਆ ਵਾਸਤੇ। ਹਾਂਜੀ, ਟਿਕਟ ਦੇ ਪੈਸੇ ਨਹੀਂ ਆ। ਇਹ ਦੋਵਾਂ ਪਿਓ ਪੁੱਤ ਨੇ ਜਾਣਾ ਹੈ। ਨਾ ਤਾਂ ਪੰਜਾਬ ਦੀ ਸਰਕਾਰ ਨੂੰ ਕੋਈ ਸ਼ਰਮ ਹੈ, ਹਿੰਦੁਸਤਾਨ ਦੀ ਸਰਕਾਰ ਤਾਂ ਪੰਜਾਬ ਨਾਲ ਵਿਤਕਰਾ ਕਰਦੀ ਹੀ ਕਰਦੀ ਹੈ ਬੀਜੇਪੀ ਦੀ, ਟਿਕਟ ਦੇ ਪੈਸੇ ਦੇਣ ਨੂੰ ਨਹੀਂ ਹੈ। ਉੱਥੇ ਜਾ ਕੇ ਰਹਿਣਾ ਵੀ ਹੈ, ਖਾਣਾ ਵੀ ਹੈ, ਭਾਲਣਾ ਵੀ ਹੈ। ਨਾ ਇਹਨੂੰ ਪਤਾ ਵੀ ਇਹਦਾ ਭਰਾ ਮਰ ਗਿਆ ਕਿ ਜਿਉਂਦਾ ਹੈ। ਇਹਦੇ ਕੋਲ ਤਾਂ ਫੋਟੋਆਂ ਹੈ ਫੌਜ 'ਚ ਭਰਤੀ ਦੀਆਂ ਤੇ ਉਹਦਾ ਜਿਹੜਾ ਬੈਚ ਨੰਬਰ ਅਲਾਟ ਹੁੰਦਾ ਉਹਦੀਆਂ। ਸੋ ਇਹ ਬਹੁਤ ਮਾੜੀ ਗੱਲ ਹੈ ਔਰ ਮੈਂ ਪੰਜਾਬ ਦੀ ਸਰਕਾਰ ਨੂੰ, ਖਾਸ ਕਰਕੇ ਮੁੱਖ ਮੰਤਰੀ ਪੰਜਾਬ ਨੂੰ ਇਹ ਬੇਨਤੀ ਕਰਾਂਗਾ ਕਿ ਥੋੜਾ ਜਿਹਾ ਗੌਰ ਫਰਮਾਓ ਜਨਾਬੇ ਆਲੀ, ਇਹੋ ਜਿਹੇ ਲੋਕਾਂ ਦੀ ਮਦਦ ਕਰੋ ਔਰ ਏਜੰਟਾਂ ਤੇ ਨੱਥ ਪਾਓ ਤੇ ਹਿੰਦੁਸਤਾਨ ਦੀ ਸਰਕਾਰ ਦੇ ਨਾਲ ਵਾਰਤਾਲਾਪ ਕਰਕੇ ਮਨਦੀਪ ਸਿੰਘ ਨੂੰ ਵਾਪਸ ਲੈ ਕੇ ਆਉਣ ਦਾ ਕੰਮ ਕਰੋ ਤੇ ਇਹਨਾਂ ਦੀ ਮਾਲੀ ਸਹਾਇਤਾ ਤੇ ਮਦਦ ਕਰੋ। ਦੂਜਾ ਵੀ ਇੱਕ ਟੋਟਲ 14 ਲੋਕ ਨੇ। ਸੋ ਇਹਨਾਂ ਲੋਕਾਂ ਤੇ ਕੋਈ ਰਹਿਮ ਫਰਮਾਓ, ਤੁਹਾਨੂੰ ਜਨਾਬੇ ਆਲੀ ਬਹੁਤ ਰੱਬ ਨੇ ਰਾਜ ਭਾਗ ਦਿੱਤਾ। ਸੋ ਕਾਂਗਰਸ ਪਾਰਟੀ, ਕਾਂਗਰਸ ਕਮੇਟੀ, ਅੱਜ ਦਲਵੀ ਸਾਹਿਬ ਇੱਥੇ ਬੈਠੇ ਹੈ, ਕਾਂਗਰਸ ਕਮੇਟੀ ਅੱਜ ਇਸ ਪਰਿਵਾਰ ਨੂੰ ਲੱਖ ਰੁਪਇਆ, ਇਹਨਾਂ ਦੀ 50,000 ਰੁਪਇਆ ਟਿਕਟ ਦਾ ਖਰਚਾ, ਇੱਕ ਟਿਕਟ ਦਾ ਖਰਚਾ 50,000 ਰੁਪਇਆ, ਦੋ ਜਾਣਿਆਂ ਨੇ ਜਾਣਾ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਹੁਣੇ ਚੈੱਕ, ਦਲਵੀ ਸਾਹਿਬ ਲਗੇ ਆ, ਲੱਖ ਰੁਪਏ ਦਾ ਚੈੱਕ ਦੇਣ ਲੱਗੇ ਆ, ਤਾਂ ਜੋ ਆਪਦੇ ਭਰਾ ਨੂੰ, ਲਾਓ ਜੀ ਲੱਖਾ ਜੀ, ਆਪਦੇ ਭਰਾ ਨੂੰ ਇਹ ਤਲਾਸ਼ ਕਰ ਲੈਣ ਤੇ ਭਾਲ ਲੈਣ। ਸੋ ਇਹੀ ਇਸ ਕਰਕੇ ਅੱਜ ਤੁਹਾਨੂੰ ਮੀਡੀਆ ਦੇ ਅਸੀਂ ਰੂਬਰੂ ਹੋਏ ਸੀ। ਧੰਨਵਾਦ।
ਵੜਿੰਗ ਸਾਹਿਬ, ਤੁਸੀਂ ਮੈਂਬਰ ਪਾਰਲੀਮੈਂਟ ਹੋ, ਐਕਸਟਰਨਲ ਮਿਨਿਸਟਰੀਅਲ ਅਫੇਅਰਸ ਨਾਲ ਕੋਈ ਗੱਲਬਾਤ ਚਲਾਈ ਹੈ? ਕਿਉਂਕਿ ਜਿਸ ਤਰੀਕੇ ਨਾਲ ਪਾਕਿਸਤਾਨ ਪੰਜਾਬੀ ਨੇ।
ਮੈਂ ਐਕਸਟਰਨਲ, ਮੈਂ ਨਾ ਜੀ ਹੋਮ ਜਿਹੜਾ ਡਿਪਾਰਟਮੈਂਟ ਆ ਉਹਦੀ ਸਟੈਂਡਿੰਗ ਕਮੇਟੀ ਦਾ ਮੈਂਬਰ ਵੀ ਹਾਂ। ਉੱਥੇ ਐਕਸਟਰਨਲ ਅਫੇਅਰ ਮਿਨਿਸਟਰ ਸੈਕਟਰੀ ਵੀ ਬੁਲਾਇਆ, ਉਹਦੇ ਨਾਲ ਵੀ ਗੱਲ ਕੀਤੀ। ਈਵਨ ਜਿਹੜਾ ਸਟੇਟ ਐਕਸਟਰਨਲ ਅਫੇਅਰ ਮਿਨਿਸਟਰ ਹੈ ਅਸਾਮ ਤੋਂ, ਮੈਂ ਉਹਦੇ ਨਾਲ ਵੀ ਗੱਲ ਕੀਤੀ। ਐਕਸਟਰਨਲ ਅਫੇਅਰ ਮਿਨਿਸਟਰ ਨੂੰ ਚਿੱਠੀ ਵੀ ਲਿਖੀ ਔਰ ਇਹ ਲੋਕ ਵਾਰ-ਵਾਰ ਵਾਰਤਾਲਾਪ ਕਰਦੇ ਰਹੇ, ਲੇਕਿਨ ਕੋਈ ਸਰਕਾਰ ਤੇ ਇਸ ਗੱਲ ਦੀ ਜੂੰ ਨਹੀਂ ਸਰਕੀ। ਔਰ ਮੈਂ AICC ਦੇ ਵਿੱਚ ਇਹਨਾਂ ਪਰਿਵਾਰਾਂ ਨੂੰ, ਹੋਰ ਜਿਹੜੇ ਪਰਿਵਾਰ ਵੀ ਹੈ, ਚਾਹੇ ਕੋਈ ਉੱਤਰ ਪ੍ਰਦੇਸ਼ ਜਾਂ ਗੁਜਰਾਤ ਹੈ, ਲੈ ਕੇ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਲੇਕਿਨ ਸਰਕਾਰ ਵੱਲੋਂ, ਨਾ ਤਾਂ ਪੰਜਾਬ ਦੀ ਸਰਕਾਰ ਵੱਲੋਂ ਤੇ ਨਾ ਹਿੰਦੁਸਤਾਨ ਦੀ ਸਰਕਾਰ ਵੱਲੋਂ ਕਿਸੇ ਪ੍ਰਕਾਰ ਦਾ ਸਹਿਯੋਗ ਇਹਨਾਂ ਦਾ ਨਹੀਂ ਕੀਤਾ ਗਿਆ। ਸੋ ਕਾਂਗਰਸ ਪਾਰਟੀ ਇਹੋ ਜਿਹੇ ਲੋਕਾਂ ਦੇ ਨਾਲ ਖੜੀ ਹੈ ਤੇ ਖੜੀ ਰਹੇਗੀ।